ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਮਿਸਟਰ ਤਰੁਣ ਚੁੱਘ ਤੇ ਨਾਲ ਉਹਨਾਂ ਦੇ ਵਿਨੀਤ ਜੋਸ਼ੀ ਬੱਲੀਆਂਵਾਲਾ ਤੇ ਹੋਰ ਸੱਜਣਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜੀ, ਮਤਲਬ ਝੂਠ ਦੇ ਉੱਤੇ, ਜਿਵੇਂ ਬੀਜੇਪੀ ਵਾਲਿਆਂ ਨੇ ਝੂਠ ਬੋਲਣ ਦਾ ਠੇਕਾ ਲਿਆ ਹੋਇਆ। ਇਹ ਪ੍ਰੈਸ ਕਾਨਫਰੰਸ ਵਿੱਚ ਕੀ ਕਹਿ ਰਹੇ ਆ ਜੀ ਕਿ ਜਿਹੜੀ ਪੰਜਾਬ ਦੀ ਮੁੱਖ ਮੰਤਰੀ ਸਿਹਤ ਯੋਜਨਾ, ਉਹਦੇ ਜਿਹੜੇ ਪੈਕੇਜ ਹੈਗੇ ਆ ਨਾ ਜੀ, BJP slams expenditure caps under health cover, ਮੁੱਖ ਮੰਤਰੀ ਸਿਹਤ ਯੋਜਨਾ ਭ੍ਰਾਮਕ ਅਵਿਵਹਾਰਕ। ਇਹ ਕਹਿ ਰਹੇ ਆ ਵੀ ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ, ਉਹਦੇ ਤੇ ਸਵਾਲ ਚੁੱਕ ਰਹੇ ਆ ਔਰ ਬਿਲਕੁਲ 100% ਝੂਠ। ਇਹ ਕਹਿ ਰਹੇ ਆ ਕਿ ਜਿਹੜਾ TKR ਆ, ਜਿਹੜਾ ਗੋਡਾ ਬਦਲਣ ਦਾ ਆਪਰੇਸ਼ਨ ਆ, ਉਹਦੇ 30,000 ਰੁਪਏ ਦੇਣੇ ਆ। ਆਹ ਮੇਰੇ ਕੋਲੇ ਰੇਟ ਹੈ ਜੀ। ਪਹਿਲੀ ਗੱਲ ਤਾਂ ਇਹ ਆ ਵੀ ਜਿਹੜੇ ਰੇਟ ਹੈ ਉਹਦੇ, ਉਹ ਇਹਨਾਂ ਨੇ ਪਹਿਲੀ ਫਿਗਰ ਚੱਕ ਲਈ, ਜਿਹੜੇ 25,000 ਹੈ ਉਹ ਆਪਰੇਸ਼ਨ ਦੇ ਆ ਔਰ 55,000 ਜਿਹੜੇ ਹੈਗੇ ਆ, ਜਿਹੜਾ ਇੰਪਲਾਂਟ ਹੈ ਉਹਦੇ 80,000 ਹੈ ਜੀ। ਪਹਿਲੀ ਗੱਲ ਤਾਂ ਹੈਗੇ ਆ 80,000 ਤੇ 1,30,000 ਹੈ। ਇੱਕ ਤਾਂ ਇਹ 30,000 ਕਹਿ ਰਹੇ ਆ, 80,000 ਨੂੰ ਇੱਕ ਜਿਹੜਾ ਰਿਵੀਜ਼ਨ ਸਰਜਰੀ ਆ 1,30,000 ਨੂੰ। ਪਹਿਲੀ ਗੱਲ ਇਹ ਉਹਨੂੰ 30,000 ਕਹਿ ਰਹੇ ਆ, 55,000 ਰੁਪਏ ਖਾ ਗਏ ਵਿੱਚੋਂ ਦੀ। ਇਹ ਸ਼ਰੇਆਮ ਝੂਠ ਬੋਲ ਕੇ ਪ੍ਰੈਸ ਕਾਨਫਰੰਸ ਕਰ ਰਹੇ ਆ। ਦੂਜੀ ਗੱਲ, ਮੈਂ ਤਰੁਣ ਚੁੱਘ ਜੀ, ਤੁਸੀਂ ਮੈਂਬਰ ਆਫ ਪਾਰਲੀਮੈਂਟ ਰਹੇ ਹੋ, ਤੁਸੀਂ ਨੈਸ਼ਨਲ ਜਨਰਲ ਸੈਕਟਰੀ ਹੋ, ਤੁਹਾਨੂੰ ਝੂਠ ਬੋਲਣਾ ਸ਼ੋਭਾ ਨਹੀਂ ਦਿੰਦਾ। ਦੂਜੀ ਗੱਲ ਹੈ ਕਿ ਤੁਸੀਂ ਬਿਲਕੁਲ ਅਣਜਾਣ ਹੋ, ਤੁਹਾਨੂੰ ਪਤਾ ਹੀ ਨਹੀਂ ਹੈ ਵੀ ਜਿਹੜੇ ਰੇਟ ਹੈ ਪੰਜਾਬ ਗਵਰਨਮੈਂਟ ਦੇ ਨਹੀਂ ਹੈ, ਇਹ ਨੈਸ਼ਨਲ ਹੈਲਥ ਏਜੰਸੀ, ਜੋ ਕਿ ਯੂਨੀਅਨ ਹੈਲਥ ਮਿਨਿਸਟਰੀ, ਜਿਹੜੀ ਕੇਂਦਰ ਦੀ ਸਿਹਤ ਮੰਤਰੀ ਆ, ਉਹਨਾਂ ਦੇ ਅਧਿਕਾਰ ਖੇਤਰ ਚ ਆਉਂਦੀ ਹੈ। ਜਿੱਥੇ ਤੁਹਾਡੀ ਡਬਲ ਇੰਜਨ ਦੀ ਸਰਕਾਰ ਹੈ, ਉੱਥੇ ਵੀ ਇਹੀ ਰੇਟ ਹੈ, ਪੰਜਾਬ 'ਚ ਵੀ ਇਹੀ ਰੇਟ ਹੈ। ਇਹ ਜਿਹੜੇ ਰੇਟ ਹੈ, ਇਹ ਫਿਕਸ ਕਰਦੀ ਹੈ ਨੈਸ਼ਨਲ ਹੈਲਥ ਏਜੰਸੀ। ਇੱਕ ਤਾਂ ਨਾ ਤੁਹਾਨੂੰ ਪੂਰੀ ਗੱਲ ਪਤਾ, ਉੱਪਰੋਂ ਤੁਸੀਂ ਝੂਠ ਬੋਲ ਕੇ ਪ੍ਰੈਸ ਕਾਨਫਰੰਸ ਕਰ ਰਹੇ ਹੋ। ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਤੋਂ, ਔਰ ਤੁਹਾਨੂੰ ਮੈਂ ਕਹਿੰਦਾ ਘੱਟੋ ਘੱਟ ਵੀ ਤੁਹਾਨੂੰ ਜਿਹੜੀ ਹੈ ਮਾਫੀ ਘੱਟੋ ਘੱਟ ਹੈ, ਤੁਹਾਨੂੰ ਗਲੇ 'ਚ ਪਰਨਾ ਪਾ ਕੇ ਜਿਹੜੀਆਂ ਅਖਬਾਰਾਂ ਕੱਲ੍ਹ ਬੁਲਾਈਆਂ ਸੀ, ਸਾਰਿਆਂ ਨੂੰ ਬੁਲਾਓ, ਉਹਨਾਂ ਨੂੰ ਕਹੋ ਜੀ ਮੇਰੇ ਕੋਲੋਂ ਝੂਠ ਬੋਲਿਆ ਗਿਆ। ਤੇ ਦੂਜੀ ਗੱਲ ਹੈ ਕਿ ਮੈਨੂੰ ਪਤਾ ਨਹੀਂ ਸੀ ਕਿ ਕੇਂਦਰ ਦੀ ਸਰਕਾਰ ਇਹ ਰੇਟ ਫਿਕਸ ਕਰਦੀ ਹੈ, ਡਬਲ ਇੰਜਨ ਸਰਕਾਰਾਂ 'ਚ ਵੀ ਇਹੀ ਆ। ਤੇ ਇਹ ਬਹੁਤ ਜ਼ਰੂਰੀ ਆ, ਤੁਸੀਂ ਜਾਣ ਬੁੱਝ ਕੇ ਜਿਹੜੀ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਅਰਵਿੰਦ ਕੇਜਰੀਵਾਲ ਜੀ ਲੋਕਾਂ ਵਾਸਤੇ ਦੁਨੀਆ ਦੀ ਸਭ ਤੋਂ ਵਧੀਆ ਜਿਹੜਾ ਮੁੱਖ ਮੰਤਰੀ ਸਿਹਤ ਯੋਜਨਾ, ਜੋ ਕਿ ਇੱਕ ਬੀਮਾ ਕਵਰ ਲੈ ਕੇ ਆਏ ਆ, ਜਿਹਦੇ ਚ 100% ਜਿਹੜੇ 3 ਕਰੋੜ ਲੋਕ ਕਵਰ ਹੋ ਰਹੇ ਆ, 65 ਲੱਖ ਪਰਿਵਾਰ ਕਵਰ ਹੋ ਰਹੇ ਆ। ਤੁਹਾਡੀ ਜਿਹੜੀ ਯੋਜਨਾ ਜਿਹੜੀ ਸੈਂਟਰ ਵਾਲੀ ਆ, ਉਹਦੇ ਵਿੱਚ ਤਾਂ ਬਹੁਤ ਸਾਰੀਆਂ ਲਿਮਿਟੇਸ਼ਨਸ ਆ, ਐਕਸਕਲੂਜਨ ਕ੍ਰਾਈਟੇਰੀਆ ਹੈਗਾ। ਇਹ ਇੱਕ ਆਪਣੀ ਕਿਸਮ ਦੀ, ਨਿਵੇਕਲੀ ਕਿਸਮ ਦੀ ਸਭ ਤੋਂ ਵਧੀਆ ਇੱਕ ਸਕੀਮ ਲੈ ਕੇ ਆਏ ਆ ਆਮ ਲੋਕਾਂ ਵਾਸਤੇ। ਇਹ ਸਕੀਮ ਜਨਾਬ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਰੇਹੜੀ ਵਾਲਿਆਂ ਵਾਸਤੇ, ਜਿਹੜੇ ਸਬਜ਼ੀਆਂ ਬੀਜਦੇ ਆ, ਜਿਹੜੇ ਫਲ ਬੀਜਦੇ ਆ, ਜਿਹੜੇ ਵੇਚਦੇ ਆ, ਜਿਹੜੇ ਤੁਹਾਡੇ ਘਰਾਂ ਤੱਕ ਪਹੁੰਚਾਉਂਦੇ ਆ, ਜਿਹੜੇ ਦੁੱਧ ਪਹੁੰਚਾਉਂਦੇ ਆ, ਅਨਾਜ ਪਹੁੰਚਾਉਂਦੇ ਆ ਤੁਹਾਡੇ ਘਰਾਂ ਤੱਕ, ਇਹ ਮਿਹਨਤਕਸ਼ਾਂ ਵਾਸਤੇ ਸਕੀਮ ਹੈ। ਮਿਹਰਬਾਨੀ ਕਰਕੇ ਇਹਨੂੰ ਤੁਸੀਂ ਸਕੀਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕਰੋ ਔਰ ਝੂਠ ਨਾ ਬੋਲੋ ਔਰ ਆਪਣੇ ਗਿਆਨ 'ਚ ਵਾਧਾ ਕਰੋ। ਜੇ ਤੁਹਾਨੂੰ ਕੋਈ ਹੋਵੇ ਤਾਂ ਪਹਿਲਾਂ ਮੇਰੇ ਨਾਲ ਘੱਟੋ ਘੱਟ ਗੱਲ ਕਰ ਲਿਆ ਕਰੋ ਜਨਾਬ, ਤਾਂ ਕਿ ਮੈਂ ਤੁਹਾਨੂੰ ਦੱਸ ਸਕਾਂ, ਤੁਹਾਡਾ ਅੰਧੇਰਾ ਦੂਰ ਕਰ ਸਕਾਂ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਪੰਜਾਬ ਦੇ ਲੋਕਾਂ ਨੂੰ ਮਿਸਗਾਈਡ ਨਾ ਕਰੋ, ਹੱਥ ਜੋੜ ਕੇ ਉਹਨਾਂ ਤੋਂ ਮਾਫੀ ਮੰਗ ਲਓ ਔਰ ਸੱਚ ਬੋਲ ਦਿਓ। ਇੱਕ ਵਾਰੀ ਹਿੰਮਤ ਕਰਕੇ ਸੱਚ ਬੋਲੋ, ਝੂਠ ਤਾਂ ਤੁਸੀਂ ਰੋਜ਼ ਬੋਲਦੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ।